ਸਰਕਾਰ ਨੇ ਸੰਵਿਧਾਨ ਦੀਆਂ ਲਗਭਗ ਧੱਜੀਆਂ ਉਡਾ ਦਿੱਤੀਆਂ। ਇੱਥੇ ਸੰਵਿਧਾਨ ਨਾਂ ਦੀ ਕੋਈ ਚੀਜ਼ ਨਹੀਂ ਹੈ ਹੁਣ। ਇਹ ਦੇਸ਼ ਦੇ ਵਿੱਚ ਲੋਕਤੰਤਰ ਨਹੀਂ ਰਿਹਾ। ਹੁਣ ਇਹ ਦੇਸ਼ ਦੇ ਵਿੱਚ ਜੋ ਵੀ ਚੱਲ ਰਿਹਾ, ਉਹ ਇੱਕ ਤਾਨਾਸ਼ਾਹ ਸ਼ਾਸਨ ਚੱਲ ਰਿਹਾ। ਇੱਕ ਲੋਕਤੰਤਰਿਕ ਦੇਸ਼ ਦੇ ਵਿੱਚ ਤੁਸੀਂ ਆਪਦੀ ਮੰਗ ਰੱਖਣ ਲਈ ਕਿਤੇ ਵੀ ਜਾ ਕੇ ਕੋਈ ਕਿਸੇ ਵੀ ਤਰੀਕੇ ਦਾ ਤੁਸੀਂ ਅਹਿੰਸਾ, ਹਿੰਸਾ ਨਾ ਹੋਵੇ ਉਹਦੇ 'ਚ, ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ। ਤੁਹਾਨੂੰ ਖੁੱਲ੍ਹ ਆ, ਤੁਸੀਂ ਕਿਤੇ ਵੀ ਜਾ ਕੇ ਪ੍ਰਦਰਸ਼ਨ ਕਰ ਸਕਦੇ ਹੋ। ਇਸ ਕਰਕੇ ਦਿੱਲੀ ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਵੀ ਰੱਖੀਆਂ ਹੋਈਆਂ ਨੇ ਪ੍ਰਦਰਸ਼ਨ ਕਰਨ ਨੂੰ। ਜਿਵੇਂ ਚੰਡੀਗੜ੍ਹ ਦੇ ਵਿੱਚ ਆਪਣੇ ਮਟਕਾ ਚੌਂਕ ਆ, ਉਵੇਂ ਦਿੱਲੀ ਦੇ ਵਿੱਚ ਸ਼ਹੀਨ ਬਾਗ ਹੋ ਗਿਆ, ਰਾਮਲੀਲਾ ਗਰਾਊਂਡ ਹੋ ਗਿਆ, ਜੰਤਰ ਮੰਤਰ ਹੋ ਗਿਆ। ਤੁਸੀਂ ਇਹਨਾਂ ਜਗ੍ਹਾ 'ਤੇ ਜਾ ਕੇ ਤੁਸੀਂ ਆਪਦਾ ਪ੍ਰਦਰਸ਼ਨ ਕਰ ਸਕਦੇ ਹੋ, ਤੁਸੀਂ ਕੁਛ ਵੀ ਕਰ ਸਕਦੇ ਹੋਗੇ, ਤੁਹਾਡਾ ਸੰਵਿਧਾਨਕ ਹੱਕ ਹੈ। ਆਪਾਂ ਇਹਦੇ 'ਤੇ ਅੱਜ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਵਿਧਾਨ ਦੀ ਜਿਹੜੀ ਧਾਰਾ 91 ਆ ਗਈ, ਧਾਰਾ 91 ਸੰਵਿਧਾਨ ਦਾ ਆਰਟੀਕਲ 91 ਹੈ, ਆਰਟੀਕਲ 91A ਤੇ ਆਰਟੀਕਲ 91B, article 91D, ਇਹਦੇ ਤਹਿਤ ਸੁਪਰੀਮ ਕੋਰਟ ਨੇ ਇੱਕ ਹੁਕਮ ਪਾਸ ਕੀਤਾ ਹੋਇਆ ਵੀ ਕੋਈ ਵੀ ਬੰਦਾ ਆਪਦੀ ਕਿਸੇ ਵੀ ਮੰਗ ਨੂੰ ਲੈ ਕੇ ਅਹਿੰਸਕ ਤੌਰ ਤੇ, ਹਿੰਸਾ ਨਾ ਹੋਵੇ ਉਹਦੇ ਵਿੱਚ, ਬਿਲਕੁਲ ਨਰਮੀ ਵਾਲਾ ਪ੍ਰਦਰਸ਼ਨ ਕਰਕੇ ਆਪਦੀ ਮੰਗ ਨੂੰ ਮੂਹਰੇ ਰੱਖ ਸਕਦਾ ਗਾ। ਪਰ ਹਰਿਆਣੇ ਦੇ ਵਿੱਚ ਖੱਟੜ ਸਰਕਾਰ ਕੀ ਕਰ ਰਹੀ ਆ? ਖੱਟੜ ਸਰਕਾਰ ਨੇ ਸਭ ਤੋਂ ਪਹਿਲੀ ਤਾਂ ਜਿਹੜੀ ਉਹਨਾਂ ਨੇ ਵੱਡੀ ਗਲਤੀ ਕੀਤੀ, ਉਹ ਇਹ ਆ ਵੀ ਉਹਨਾਂ ਨੇ ਜਿਹੜੀ ਪਬਲਿਕ ਦੀ ਪ੍ਰਾਪਰਟੀ ਆ, ਜਿਹੜਾ ਆਪਾਂ ਟੈਕਸ ਦਿੰਦੇ ਆ, ਆਪਾਂ ਜਿਹੜਾ ਟੈਕਸ ਪੇ ਕਰਦੇ ਆ, ਆਪਣੇ ਟੈਕਸ ਦੇ ਨਾਲ ਹੀ ਜਿਹੜੀਆਂ ਸੜਕਾਂ ਨੇ ਜਾਂ ਹੋਰ ਜਿਹੜੀ ਡਿਵੈਲਪਮੈਂਟ ਹੈ ਉਹ ਕੀਤੀ ਜਾਂਦੀ ਆ। ਆਪਣੇ ਟੈਕਸ ਨਾਲ ਇਹ ਸੜਕਾਂ ਬਣਦੀਆਂ ਨੇ। ਜਿਹੜੀਆਂ ਵੱਡੀਆਂ ਵੱਡੀਆਂ ਰੋਡਾਂ ਬਣੀਆਂ ਹੋਈਆਂ ਨੇ, ਇਹ ਅੰਬਾਨੀ ਅਡਾਨੀ ਵਰਗੇ ਨਹੀਂ ਇੰਨਾ ਟੈਕਸ ਦਿੰਦੇ ਜਿੰਨਾ ਟੈਕਸ ਆਪਾਂ ਪੇ ਕਰਦੇ ਹਾਂ। ਉਹਨਾਂ ਨੂੰ ਤਾਂ ਸਰਕਾਰ ਆਪਦੇ ਪੱਲਿਓਂ ਪੈਸੇ ਦੇ ਦਿੰਦੀ ਆ। ਇਹ ਟੈਕਸ ਆਮ ਦਰਮਿਆਨਾ ਦਰਜਾ ਜਿਹੜਾ ਲੋਕ ਨੇ, ਉਹ ਲੋਕ ਟੈਕਸ ਪੇ ਕਰ ਰਹੇ ਨੇ। ਪਰ ਹਰਿਆਣੇ ਦੇ ਵਿੱਚ ਖੱਟੜ ਨੇ ਕੀ ਕੀਤਾ? ਸੜਕਾਂ ਪੱਟੀਆਂ, ਸੜਕਾਂ ਪੱਟੀਆਂ, ਸੜਕਾਂ ਤੇ ਰੋਕਾਂ ਲਾਈਆਂ। ਤੁਸੀਂ ਇਹ ਦੇਖੋ ਲੋਕਤੰਤਰ ਦਾ ਕਿੱਡਾ ਵੱਡਾ ਘਾਣ ਹੈ ਵੀ ਜਿਹੜੇ ਕਿਸਾਨ ਆਉਣਗੇ, ਕਿਸਾਨਾਂ ਦੇ ਜਿਹੜੇ ਟਰੈਕਟਰ ਨੇ ਉਹ ਇੱਥੇ ਪੈਂਚਰ ਹੋ ਜਾਣ, ਐਡੀਆਂ ਐਡੀਆਂ ਲੰਬੀਆਂ ਕਿੱਲਾਂ ਲਾ ਕੇ ਲਾਈਆਂ ਹੋਈਆਂ ਨੇ, ਉਹ ਤੁਸੀਂ ਸਾਰਿਆਂ ਨੇ ਬਾਰਡਰ ਤੇ ਦੇਖੀਆਂ ਨੇ। ਇਹਨੂੰ ਆਪਾਂ ਗੱਲ ਨਹੀਂ ਕਰਦੇ, ਆਪਾਂ ਗੱਲ ਕਰਦੇ ਹਾਂ ਸੰਵਿਧਾਨ ਦੀ। ਹੁਣ ਤੁਸੀਂ ਦੇਖੋ ਜਿਹੜੇ ਉੱਥੇ ਕਿਸਾਨ ਪਹੁੰਚੇ ਹੋਏ ਨੇ, ਜਿਹੜੇ ਕਿਸਾਨ ਧਰਨੇ ਦੇ ਉੱਤੇ ਆਪਣੇ ਇਸ ਵਕਤ ਸੰਭੂ ਬਾਰਡਰ ਤੇ ਖੜ੍ਹੇ ਨੇ, ਉਹਨਾਂ ਦੇ ਉੱਤੇ ਜਿਹੜਾ ਕੈਮੀਕਲ ਸਿੱਟਿਆ ਜਾ ਰਿਹਾ, ਜਿਹੜੇ ਆਂਸੂ ਗੈਸ ਦੇ ਗੋਲੇ ਨੇ, ਅੱਥਰੂ ਗੈਸ ਦੇ ਜਿਹੜੇ ਗੋਲੇ ਸਿੱਟੇ ਜਾ ਰਹੇ ਨੇ, ਉਹਨਾਂ ਦੇ ਵਿੱਚ ਕੋਈ ਇਹੋ ਜਿਹਾ ਕੈਮੀਕਲ ਪਾ ਕੇ ਸਿੱਟਿਆ ਜਾ ਰਿਹਾ ਜਿਹੜਾ ਲੋਕਾਂ ਨੂੰ ਨੁਕਸਾਨ ਕਰ ਰਿਹਾ। ਆਮ ਤੌਰ ਤੇ ਗੋਲਾ ਜਿਹੜਾ ਹੁੰਦਾ ਅੱਥਰੂ ਗੈਸ ਦਾ, ਇਹ ਡਿੱਗ ਜਾਂਦਾ ਹੁੰਦਾ, ਇਹਦੇ ਨਾਲ ਅੱਖਾਂ 'ਚੋਂ ਪਾਣੀ ਆ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਠੀਕ ਹੋ ਜਾਂਦਾ। ਪਰ ਉੱਥੇ ਜਿਹੜੇ ਬੰਦੇ ਪਹੁੰਚੇ ਹੋਏ ਨੇ ਉਹ ਦੱਸਦੇ ਨੇ ਵੀ ਜਦੋਂ ਅੱਥਰੂ ਗੈਸ ਦਾ ਗੋਲਾ, ਜਿਹੜੀ ਗੈਸ ਆਉਂਦੀ ਆ, ਤਾਂ ਉਹ ਇੰਨੀ ਖਤਰਨਾਕ ਆ ਵੀ ਤੁਸੀਂ ਉਹਦੇ ਵਿੱਚ ਸਾਹ ਵੀ ਨਹੀਂ ਲੈ ਸਕਦੇ। ਇਸ ਤਰੀਕੇ ਦੇ ਗੋਲੇ ਸਿੱਟੇ ਜਾ ਰਹੇ ਨੇ। ਫਿਰ ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇਗੀਆਂ। ਹਲੇ ਕਿਸਾਨਾਂ ਨੇ ਕੁਛ ਨਹੀਂ ਕੀਤਾ, ਕਿਸਾਨ ਉੱਥੇ ਗਏ ਨੇ, ਉਹਨਾਂ ਨੇ ਤਾਂ ਆਪਦਾ ਲਾਂਘਾ, ਮੈਂ ਇੱਕ ਗੱਲ ਜ਼ਰੂਰ ਦੱਸ ਦੇਣਾ ਵੀ ਕਿਸਾਨਾਂ ਨੇ ਜ਼ਰੂਰ ਲੰਘ ਜਾਣਾਗਾ ਉੱਥੋਂ ਦੀ। ਇਹ ਬੰਦੇ ਸਾਰੀ ਰਾਤ ਸੱਪ ਦੀਆਂ ਸਿਰੀਆਂ ਮਿੱਧ ਮਿੱਧ ਕੇ ਰੋਟੀ ਖਾਂਦੇ ਨੇ।
ਇਹਨਾਂ ਨੇ ਜ਼ਰੂਰ ਪਹੁੰਚ ਜਾਣਾ। ਜਿੰਨੇ ਵੀ ਉੱਥੇ ਰੋਕਾਂ ਲੱਗੀਆਂ ਹੋਈਆਂ ਨੇ, ਸਾਰੀਆਂ ਰੋਕਾਂ ਤੋੜ ਕੇ ਪਹੁੰਚ ਜਾਣਗੇ, ਪਰ ਫੇਰ ਤੁਹਾਡਾ ਕੀ ਹੋਊਗਾ? ਇਹ ਇੱਕ ਉਸ ਤਰੀਕੇ ਦੇ ਬ੍ਰੇਕ ਲਾਏ ਹੋਏ ਨੇ ਜਿਵੇਂ 1982 ਦੇ ਵਿੱਚ ਜਦੋਂ ਓਲੰਪਿਕ ਖੇਡਾਂ ਹੋਈਆਂ ਸੀ, ਜਦੋਂ ਭਜਨ ਲਾਲ ਦੀ ਸਰਕਾਰ ਸੀ, ਤਾਂ ਉਸ ਵਕਤ ਭਜਨ ਲਾਲ ਨੇ ਵੀ ਹਰਿਆਣੇ ਦੇ ਵਿੱਚ ਰੋਕਾਂ ਲਾਈਆਂ ਸੀ ਵੀ ਪੰਜਾਬ ਦੇ ਲੋਕ ਉੱਥੇ ਜਿਹੜੀਆਂ ਏਸ਼ੀਅਨ ਖੇਡਾਂ ਨੇ ਉਹ ਦੇਖਣ ਨਾ ਚਲੇ ਜਾਣ। ਇਹ ਦੂਜੀ ਉਹ ਬੰਦਾ ਖਤਮ ਹੋ ਗਿਆ ਫਿਰ ਉਸ ਤੋਂ ਬਾਅਦ ਦੇ ਵਿੱਚ ਭਜਨ ਲਾਲ, ਜਦੋਂ ਉਹਨੇ ਇਹੋ ਜਿਹੀ ਹਰਕਤ ਕੀਤੀ। ਇਹ ਦੂਜੀ ਵਾਰੀ ਜਿਹੜੀ ਤੀਜੀ ਵਾਰੀ ਮੰਨੋ ਤੁਸੀਂ, ਦੂਜੀ ਵਾਰੀ 20 ਦੇ ਵਿੱਚ ਜਦੋਂ 21 ਦੇ ਵਿੱਚ ਕਿਸਾਨ ਧਰਨੇ ਤੇ ਗਏ ਨੇ 2021 ਦੇ ਵਿੱਚ, ਉਦੋਂ ਵੀ ਇਸੇ ਤਰੀਕੇ ਦੀਆਂ ਰੋਕਾਂ ਖੜੀਆਂ ਕੀਤੀਆਂ ਗਈਆਂ ਸੀ। ਪਰ ਇੱਕ ਗੱਲ ਮੈਂ ਜ਼ਰੂਰ ਦੱਸ ਦਿੰਦਾ ਵੀ ਸੰਵਿਧਾਨ ਦੇ ਵਿੱਚ ਇੱਕ ਤੁਹਾਨੂੰ ਮੈਂ ਹੋਰ ਵੀ ਗੱਲ ਕਲੀਅਰ ਕਰ ਦਿਆਂ ਵੀਰੋ, ਦਰਸ਼ਕ ਵੀਰੋ, ਸੰਵਿਧਾਨ ਦੇ ਵਿੱਚ ਤੁਸੀਂ ਦਫਾ 144 ਉੱਥੇ ਲੱਗਦੀ ਹੁੰਦੀ ਆ ਜਿੱਥੇ ਦੋ ਧਿਰਾਂ ਦਾ ਆਪਸ ਵਿੱਚ ਡਿਸਪਿਊਟ ਹੋਵੇ, ਉੱਥੇ ਤੁਹਾਡਾ ਕੋਈ ਰੌਲਾ ਵਧਣ ਦੀ ਸੰਭਾਵਨਾ ਹੋਵੇ, ਉੱਥੇ ਦਫਾ 144 ਲੱਗਦੀ ਹੁੰਦੀ ਆ। ਜੇ ਕੋਈ ਬੰਦਾ ਪ੍ਰਦਰਸ਼ਨਕਾਰੀ ਆ, ਪ੍ਰਦਰਸ਼ਨਕਾਰੀ ਦੇ ਉੱਤੇ ਦਫਾ 144 ਨਹੀਂ ਲਾਈ ਜਾ ਸਕਦੀ। ਸੁਪਰੀਮ ਕੋਰਟ ਦੇ ਮੁਤਾਬਕ ਜਿਹੜੀ ਦਫਾ 144 ਲਾਈ ਹੋਈ ਆ, ਉਹ ਬਿਲਕੁਲ ਗੈਰ ਕਾਨੂੰਨੀ ਦਫਾ 144 ਲਾਈ ਹੋਈ ਆ। ਮੈਂ ਤਾਂ ਇੱਕ ਗੱਲ ਕਹਿਣਾ ਗਾ ਵੀ ਮਾੜਾ ਜਿਹਾ ਕੋਈ ਗੱਲ ਹੋ ਜੇ, ਕੋਈ ATM 'ਚ ਰੌਲਾ ਪੈ ਜੇ ਜਾਂ ਕੋਈ ਹੋਰ ਮਾੜੀ ਮੋਟੀ ਗੱਲ ਹੋ ਜੇ, ਜਿਹੜੀ ਸੁਪਰੀਮ ਕੋਰਟ ਆ ਨਾਲ ਦੀ ਨਾਲ ਸੂਮੋਟੋ ਐਕਸ਼ਨ ਲੈ ਲੈਂਦੀ ਆ। ਪਰ ਇੱਥੇ ਐਡਾ ਵੱਡਾ ਘਾਣ ਹੋ ਰਿਹਾ ਗਾ, ਲੋਕਾਂ ਦੇ ਉੱਤੇ ਜਿਹੜੇ ਅਥਰੂ ਗੋਲੇ ਸਿੱਟੇ ਜਾ ਰਹੇ ਨੇ, ਉਹ ਉੱਪਰ ਡਰੋਨ ਦੇ ਨਾਲ, ਡਰੋਨ ਉੱਪਰ ਦੀ ਘੁਮਾ ਕੇ ਡਰੋਨ ਦੇ ਰਾਹੀਂ ਗੋਲੇ ਜਿੱਥੇ ਵੱਧ ਭੀੜ ਆ ਉੱਥੇ ਸਿੱਟੇ ਜਾ ਰਹੇ ਨੇ। ਉੱਥੇ ਕੱਲ੍ਹ ਕਿੰਨੇ ਬੰਦੇ ਕੱਲ੍ਹ ਉੱਥੇ ਜ਼ਖਮੀ ਹੋ ਗਏ, ਕਿੰਨੇ ਅੱਜ ਜ਼ਖਮੀ ਹੋ ਗਏ, ਜਿਨ੍ਹਾਂ ਨੇ ਮਤਲਬ ਵੀ ਜਿਨ੍ਹਾਂ ਦੇ ਇੱਕ ਮੁੰਡੇ ਦੇ ਤਾਂ ਮੂੰਹ ਤੇ ਲੱਗਿਆ ਅਥਰੂ ਗੈਸ ਦਾ ਗੋਲਾ, ਇੱਕ ਦੀ ਲੱਤ ਤੇ ਫਟ ਗਈ ਪੂਰੀ, ਉਹ ਚੱਕ ਕੇ ਪਰੇ ਸਿੱਟਣ ਲੱਗਿਆ ਉਹਦੀ ਲੱਤ ਫਟ ਗਈ, ਤੇ ਇੱਕ ਦੇ ਬਾਂਹ ਤੇ ਲੱਗਿਆ, ਇੱਕ ਦੇ ਪਿੱਠ ਦੇ ਵਿੱਚ ਗੋਲਾ ਲੱਗਿਆ। ਤੁਸੀਂ ਦੇਖੋ ਕਿੰਨੇ ਬੰਦੇ ਉੱਥੇ ਫੱਟੜ ਕਰਤੇ ਜਿਹੜੇ ਕਿ ਹਾਲੇ ਉਹਨਾਂ ਦੇ ਸਟੇਟ ਦੇ ਵਿੱਚ ਦਾਖਲ ਵੀ ਨਹੀਂ ਹੋਏ। ਫੇਰ ਦੇਖੋ ਦਿੱਲੀ ਆਪਣੀ ਰਾਜਧਾਨੀ ਆ, ਦਿੱਲੀ ਰਾਜਧਾਨੀ ਦੇ ਵਿੱਚ ਸਰਕਾਰ ਬੈਠੀ ਆ, ਉਸੇ ਸਰਕਾਰ ਨੂੰ ਜਿਹੜੀ ਆਪਣੀ ਸੈਂਟਰ ਸਰਕਾਰ ਆ, ਉਸੇ ਸਰਕਾਰ ਤੋਂ ਹੀ ਮੰਗਾਂ ਮਨਾਉਣੀਆਂ ਨੇ ਆਪਾਂ ਨੇ। ਆਪਣੀ ਕੋਈ ਮੰਗ ਆਪਾਂ ਲੋਕਤੰਤਰੀ ਮੁਲਕ ਦੇ ਵਿੱਚ ਰੱਖਾਂਗੇ ਤਾਂ ਆਪਾਂ ਆਪਣੀ ਮੰਗ ਮਨਾਉਣ ਦੀ ਖਾਤਰ ਦਿੱਲੀ ਹੀ ਜਾਵਾਂਗੇ ਨਾ। ਜਦੋਂ ਆਪਣੀ ਨਹੀਂ ਸੁਣੀ ਜਾਂਦੀ ਫਿਰ ਧਰਨੇ ਦਾ ਬਕਾਇਦਾ ਤੌਰ ਤੇ ਅਧਿਕਾਰ ਆ ਸੁਪਰੀਮ ਕੋਰਟ ਦੇ ਮੁਤਾਬਕ। ਸੁਪਰੀਮ ਕੋਰਟ ਨੇ ਹੁਕਮ ਕੀਤਾ ਹੈ ਸੰਵਿਧਾਨ ਦੀ ਧਾਰਾ 91 A, B ਤੇ D ਦੇ ਅਨੁਸਾਰ ਵੀ ਕੋਈ ਵੀ ਬੰਦਾ ਜਿਹੜਾ ਹੈਗਾ ਗਾ ਉਹ ਆਪਣਾ ਹਿੰਸਾ ਨਾ ਕਰੇ, ਅਹਿੰਸਕ ਤੌਰ ਤੇ ਆ ਕੇ ਆਪਦਾ ਜਿਹੜੀ ਗੱਲਬਾਤ ਆ, ਨਰਮੀ ਦੇ ਤੌਰ ਤੇ ਆ ਕੇ ਆਪਦੀ ਗੱਲਬਾਤ ਆ ਜਿਹੜੀ ਰੱਖ ਸਕਦਾ, ਉੱਤੇ ਧਰਨਾ ਲਾ ਸਕਦਾ। ਇਹਦੇ ਵਿੱਚ ਕਿਸਾਨ ਗਲਤ ਕੀ ਕਰ ਰਹੇ ਨੇਗੇ? ਫੇਰ ਦੇਖੋ ਹੋਰ ਕਿੱਡੀ ਵੱਡੀ ਗੱਲ ਆਈ, ਜਿਹੜਾ ਬਾਰਡਰ ਹੈ ਮਤਲਬ ਵੀ ਐਡੀ ਵੱਡੀ ਲੇਅਰ ਜਿੱਡੀ ਵਿਛਾਈ ਆ, 6-7 ਲੇਅਰਾਂ ਵਿਛਾਈਆਂ ਨੇ, ਐਡੀ ਵੱਡੀ ਲੇਅਰ ਤਾਂ ਪਾਕਿਸਤਾਨ ਦੇ ਬਾਰਡਰ ਤੇ ਵੀ ਹੈ ਨਹੀਂ ਗੀ ਜਿੱਡੀ ਵੱਡੀ ਲੇਅਰ ਕਿਸਾਨਾਂ ਨੂੰ ਰੋਕਣ ਖਾਤਰ। ਕੱਲਾ ਪੰਜਾਬ ਦੇ ਬਾਰਡਰਾਂ ਤੇ ਨਹੀਂ ਲਾਈ ਹੋਈ, ਗਾਜ਼ੀਆਬਾਦ ਕਨੀ ਤਾਂ ਨਹੀਂ ਪੰਜਾਬ ਆ ਰਿਹਾ। ਗਾਜ਼ੀਆਬਾਦ ਵੱਲੋਂ ਜਿਹੜੀ ਲਾਈ ਹੋਈ, ਜਿਹੜਾ ਗਾਜ਼ੀਆਬਾਦ ਦਾ ਬਾਰਡਰ ਹੈ ਉਹਦੇ ਤੇ ਵੀ ਬਕਾਇਦਾ ਤੌਰ ਤੇ 6-7 ਲੇਅਰਾਂ ਲਾਈਆਂ ਹੋਈਆਂ ਨੇ, ਜਿਵੇਂ ਸ਼ੰਭੂ ਬਾਰਡਰ ਤੇ ਲਾਈਆਂ ਹੋਈਆਂ ਨੇ। ਕਿੰਨਾ ਗਾ ਜਿਹੜਾ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਕੀਤਾ ਗਿਆ, ਕਿੰਨਾ ਖਰਚਾ ਗਾ ਜਿਹੜਾ ਸਰਕਾਰ ਨੇ ਕੀਤਾ, ਜਿਹੜਾ ਪੰਜਾਬ ਦੇ ਲੋਕਾਂ ਦਾ ਪੈਸਾ ਗਾ ਜਿਹਨੂੰ ਖਰਚ ਕੇ ਸਰਕਾਰ ਮਤਲਬ ਵੀ ਲੋਕਾਂ ਦਾ ਜਿਹੜਾ ਧਨ ਹੈ, ਇਨਕਮ ਟੈਕਸ ਦਾ ਜਿਹੜਾ ਇਕੱਠਾ ਕੀਤਾ ਹੋਇਆ ਟੈਕਸ ਹੈ, ਲੋਕਾਂ ਦਾ ਦਿੱਤਾ ਹੋਇਆ ਪੈਸਾ ਗਾ, ਲੋਕਾਂ ਤੋਂ ਕਿੰਨੇ ਤਰੀਕੇ ਦੇ ਜਿਹੜੇ ਟੈਕਸ ਨੇ ਉਹਨਾਂ ਤੇ ਲਾਏ ਜਾਂਦੇ ਨੇ, ਲੋਕਾਂ ਦੇ ਟੈਕਸ ਦਾ ਪੈਸਾ ਗਾ ਜਿਹੜਾ ਉਹਨੂੰ ਸਰਕਾਰ ਹੈਗੀ ਬਰਬਾਦ ਕਰ ਰਹੀ ਹੈਗੀ। ਇਹਦੇ ਬਕਾਇਦਾ ਤੌਰ ਤੇ ਸਰਕਾਰ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਹੁਣ ਖੱਟੜ ਇੱਕ ਹੋਰ ਗੱਲ ਕਹਿੰਦਾ ਹੈਗਾ, ਖੱਟੜ ਕਹਿੰਦਾ ਵੀ ਜੇ ਇਹਨਾਂ ਨੇ ਪ੍ਰਦਰਸ਼ਨ ਕਰਨਾ ਇਹ ਟ੍ਰੇਨ ਰਾਹੀਂ ਜਾਣ, ਬੱਸਾਂ ਰਾਹੀਂ ਜਾਣ, ਉੱਥੇ ਜਾ ਕੇ ਆਪਦਾ ਪ੍ਰਦਰਸ਼ਨ ਕਰਨ, ਟਰੈਕਟਰ ਨਾ ਲੈ ਕੇ ਜਾਣ। ਖੱਟੜ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਤੁਸੀਂ ਯੂਰਪ ਦੇ ਵਿੱਚ ਹੁਣੀ ਪ੍ਰਦਰਸ਼ਨ ਹੋ ਕੇ ਹਟਿਆ ਹਾਲੇ ਕਿਸਾਨਾਂ ਦੀਆਂ, ਉੱਥੇ 7 ਦਿਨ ਕਿਸਾਨ ਬੈਠੇ ਰਹੇ ਤੇ ਉੱਥੇ ਉਹਨਾਂ ਦੀਆਂ ਮੰਗਾਂ ਨੇਗੀਆਂ ਜਿਹੜੀਆਂ ਸਰਕਾਰ ਨੇ ਮੰਨ ਲਈਆਂ, ਬਕਾਇਦਾ ਤੌਰ ਤੇ ਲਾਗੂ ਕਰਕੇ ਉਹਨਾਂ ਨੇ ਨੋਟੀਫਿਕੇਸ਼ਨ ਪਾਸ ਕਰਤਾ ਸਰਕਾਰਾਂ ਨੇ ਯੂਰਪ ਦੇ ਵਿੱਚ। ਉਹ ਬੰਦੇ ਆਪਦੇ ਟਰੈਕਟਰ ਵੀ ਲੈ ਕੇ ਗਏ, ਆਪਦੇ ਟਿੱਪਰ ਵੀ ਲੈ ਕੇ ਗਏ, ਨਾਲ ਉਹ ਬੰਦੇ ਆਪਦੇ ਮਵੇਸ਼ੀ, ਗਾਵਾਂ, ਮੱਝਾਂ, ਬੱਕਰੀਆਂ, ਭੇਡਾਂ, ਇਹੋ ਜਿਹਾ ਸਮਾਨ ਵੀ ਉਹ ਬੰਦੇ ਲੈ ਕੇ ਗਏ। ਈਵਨ ਉਹਨਾਂ ਨੇ ਉਹ ਆਪਣੀ ਗੋਭੀ, ਟਮਾਟਰ ਵੀ ਟਰਾਲੀਆਂ ਦੇ ਵਿੱਚ ਭਰ ਕੇ ਲੈ ਗਏ, ਜਿਹੜੀਆਂ ਉਹਨਾਂ ਨੇ ਲਿਜਾ ਕੇ ਉੱਥੇ ਸੜਕਾਂ ਤੇ ਢੇਰੀਆਂ ਲਾਤੀਆਂ ਵੀ ਸਾਨੂੰ ਇਹਦਾ ਸਹੀ ਸਮਰਥਨ ਮੁੱਲ ਨਹੀਂ ਮਿਲ ਰਿਹਾ। ਤੁਸੀਂ ਕਹਿੰਦੇ ਹੋ ਵੀ ਟਰੈਕਟਰ ਨਹੀਂ ਲੈ ਕੇ ਆ ਸਕਦੇ। ਹੁਣ ਤੁਸੀਂ ਇੱਕ ਚੀਜ਼ ਦੇਖੋ, ਜਿਹੜੀ ਸਭ ਤੋਂ ਵੱਡੀ ਗੱਲ ਆ ਕਿ ਹੁਣ ਜਦੋਂ ਕੋਈ ਵੀ ਲੋਕਤੰਤਰੀ ਤਾਨਾਸ਼ਾਹ, ਜਿਵੇਂ ਆਪਣੇ ਮੋਦੀ ਜੀ ਬੈਠੇ ਨੇ ਜਿਹੜੇ ਤਾਨਾਸ਼ਾਹੀ ਕਰਦੇ ਨੇ, ਲੋਕਤੰਤਰੀ ਮੁਲਕ ਦੇ ਵਿੱਚ ਕੋਈ ਵੀ ਤਾਨਾਸ਼ਾਹ ਹੈਗਾ ਜਿਹੜਾ ਜਦੋਂ ਹੁਕਮ ਪਾਸ ਕਰ ਦਿਆ ਕਰੂਗਾ, ਬਸ ਉਹਦਾ ਹੁਕਮ ਲਾਸਟ ਹੁਕਮ ਹੋ ਜਾਇਆ ਕਰੂਗਾ। ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਰਹੀ ਇੱਥੇ। ਲੋਕਤੰਤਰ ਇੱਕ ਤਰੀਕੇ ਨਾਲ ਕੱਲ੍ਹ ਦਾ ਲੋਕਤੰਤਰ ਦਾ ਵੈਸੇ ਤਾਂ ਪਹਿਲਾਂ ਤੋਂ ਹੀ ਘਾਣ ਹੋ ਰਿਹਾ, ਪਰ ਕੱਲ੍ਹ ਦਾ ਤਾਂ ਬਹੁਤ ਜ਼ਬਰਦਸਤ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਗਿਆ ਤੇ ਤਾਨਾਸ਼ਾਹੀ ਭਾਰਤ ਦੇ ਵਿੱਚ ਲਾਗੂ ਕੀਤੀ ਗਈ ਹੈਗੀ। ਇੱਕ ਗੱਲ ਮੈਂ ਹੋਰ ਵੀ ਤੁਹਾਨੂੰ ਦੱਸ ਦੇਣੀ ਚਾਹੁੰਦਾ ਦਰਸ਼ਕ ਵੀਰੋ, ਜਿੰਨੇ ਵੀ ਤੁਸੀਂ ਵੱਧ ਤੋਂ ਵੱਧ ਮਦਦ ਕਰ ਸਕਦੇ ਹੋ ਕਿਸਾਨਾਂ ਦੀ ਕਰੋ, ਜਿਹੜੀ ਮੇਰੀ ਗੱਲ ਸੁਣਦੇ ਹੋ, ਕਿਉਂਕਿ ਉਹਨਾਂ ਦੀਆਂ ਮੰਗਾਂ ਜਾਇਜ਼ ਨੇ, ਸਾਰਿਆਂ ਦੇ ਹੱਕ 'ਚ ਨੇਗੀਆਂ। ਅਗਰ ਕਿਸਾਨ ਮਰ ਗਿਆ ਨਾ, ਇਹ ਸਾਰਿਆਂ ਦੇ ਹੱਥ 'ਚ ਡੱਬਾ ਫੜਾ ਦੇਣਗੇ। ਇਹ ਸਰਕਾਰਾਂ ਇਹੀ ਚਾਹੁੰਦੀਆਂ ਨੇਗੀਆਂ ਵੀ ਜਿਹੜਾ ਕਿਸਾਨ ਆ ਇਹ ਖਤਮ ਹੋ ਜਾਵੇ, ਕਿਉਂਕਿ ਕਿਸਾਨ ਜਿਹੜਾ ਹੈਗਾ ਗਾ ਵਿਰੋਧ ਕਰਨ ਦੀ ਸ਼ਕਤੀ ਰੱਖਦਾ ਗਾ। ਜਿਹੜੇ ਆਪਣੇ ਵਰਗੇ ਬੰਦੇ ਨੇ, ਆਪਾਂ ਕੀ ਵਿਰੋਧ ਕਰ ਸਕਦੇ ਆਂਗੇ? ਕੁਛ ਵੀ ਨਹੀਂ। ਪਰ ਜਿਹੜਾ ਕਿਸਾਨ ਹੈ, ਕਿਸਾਨ ਤਾਂ ਬਹੁਤ ਜ਼ਬਰਦਸਤ ਵਿਰੋਧ ਕਰਨ ਦੀ, ਪ੍ਰਦਰਸ਼ਨ ਕਰਨ ਦੀ ਉਹਦੇ ਕੋਲ ਸ਼ਕਤੀ ਹੈਗੀ ਆ। ਇਹ ਉਹ ਸਰਕਾਰ ਉਸ ਸ਼ਕਤੀ ਨੂੰ ਖਤਮ ਕਰਕੇ, ਲੋਕਤੰਤਰ ਨੂੰ ਖਤਮ ਕਰਕੇ ਤਾਨਾਸ਼ਾਹ ਲਾਗੂ ਕਰਨਾ ਚਾਹੁੰਦੀ ਆ। ਮੈਂ ਤਾਂ ਇਹ ਗੱਲ ਕਹਿਣਾ ਵੀ ਚਲੋ ਜੇ ਇੱਕ ਗੱਲ ਹੈ, ਤੁਸੀਂ ਨਹੀਂ ਸੰਵਿਧਾਨ ਨੂੰ ਰੱਖਣਾ ਚਾਹੁੰਦੇ ਤਾਂ ਫਿਰ ਤੁਸੀਂ ਸੰਵਿਧਾਨ ਨੂੰ ਖਤਮ ਕਰੋ। ਸੰਵਿਧਾਨ ਨੂੰ ਖਤਮ ਕਰਕੇ ਆਪਦਾ ਸਿੱਧੀ ਤੁਸੀਂ ਜਿਹੜੀ ਉਹ ਆ ਗਈ ਮਨੂ ਸਮ੍ਰਿਤੀ ਆ ਗਈ ਜਿਹੜੀ, ਉਹਨੂੰ ਲਾਗੂ ਕਰੋ, ਆਪਦਾ ਤੁਸੀਂ ਕੰਮ ਨਿਬੇੜੋ। ਇਹ ਕੀ ਗੱਲ, ਜਿਹੜੇ ਤਿੰਨ ਕਾਨੂੰਨ ਜਿਹੜੇ ਆਏ, ਜਿਹਦੇ ਵਿੱਚ IPC, CrPC ਤੇ ਜਿਹੜੀ ਐਵੀਡੈਂਸ ਐਕਟ, ਜਿਹੜੇ ਇਹ ਤਿੰਨੇ ਕਾਨੂੰਨ ਚੇਂਜ ਕੀਤੇ ਨੇ, ਇਹ ਕਾਨੂੰਨ ਇੱਕ ਤਰੀਕੇ ਨਾਲ ਸੰਵਿਧਾਨ ਨੂੰ ਤੋੜਨ ਦੀ ਖਾਤਰ ਬਦਲੇ ਗਏ ਕਾਨੂੰਨ ਨੇਗੇ। ਇਹ ਇੱਕ ਤਰੀਕੇ ਨਾਲ ਸੰਵਿਧਾਨ ਖਤਮ ਕਰ ਦਿੱਤਾ ਗਿਆ।
ਮੇਰੀ ਵੀਡੀਓ ਨੂੰ ਅੱਗੇ ਪਹੁੰਚਾਓ ਜ਼ਰੂਰ। ਜੇ ਮੇਰੇ ਵਿਚਾਰ ਵਧੀਆ ਲੱਗਦੇ ਨੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਉੱਥੇ ਵੱਧ ਤੋਂ ਵੱਧ ਕਿਸਾਨਾਂ ਦਾ, ਜਿਹੜੇ ਉੱਥੇ ਕਿਸਾਨ ਬੈਠੇ ਨੇ, ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਤੇ ਉਹਨਾਂ ਦੀ ਖਾਤਰ ਕੋਈ ਵੀ ਰਾਸ਼ਨ ਦਾ, ਕਿਸੇ ਵੀ ਤਰੀਕੇ ਦਾ ਕੋਈ ਵੀ ਬੰਦਾ ਮਦਦ ਕਰ ਸਕਦਾ ਤਾਂ ਉਹਨੂੰ ਮਦਦ ਕਰਨੀ ਚਾਹੀਦੀ ਆ। ਮੈਂ ਭੇਡਾਂ ਨੂੰ ਨਹੀਂ ਕਹਿੰਦਾ, ਭੇਡਾਂ ਦੀ ਮਰਜ਼ੀ ਆ, ਭੇਡਾਂ ਜੋ ਮਰਜ਼ੀ ਕਰਨ। ਮੈਂ ਬੰਦਿਆਂ ਦੀ ਗੱਲ ਕਰ ਰਿਹਾ ਵੀ ਜਿਹੜੇ ਬੰਦੇ ਚਾਹੁੰਦੇ ਨੇ ਵੀ ਜਿਹੜਾ ਭਾਰਤ ਦੇਸ਼ ਆ ਇਹ ਇੱਕ ਲੋਕਤੰਤਰੀ ਦੇਸ਼ ਬਣਿਆ ਰਹੇ। ਇੱਕ ਗੱਲ ਮੈਂ ਹੋਰ ਵੀ ਵੀਰੋ ਦੱਸਣੀ ਚਾਹੁੰਦਾ ਗਾ, ਤੁਸੀਂ ਜਿਹੜੇ ਤਾਨਾਸ਼ਾਹ ਮੁਲਕ ਨੇ ਉਹ ਅੱਜ ਸਾਰੇ ਆਪਦੇ ਦੇਸ਼ ਦੇ ਵਿੱਚੋਂ ਤਾਨਾਸ਼ਾਹ ਖਤਮ ਕਰਨ ਤੇ ਜ਼ੋਰ ਲਾਇਆ ਹੋਇਆ ਹੈਗਾ ਉਹਨਾਂ ਦਾ, ਕਿਉਂਕਿ ਕੋਈ ਵੀ ਦੇਸ਼ ਤਾਨਾਸ਼ਾਹ ਦੇ ਵਿੱਚ ਤਰੱਕੀ ਨਹੀਂ ਕਰ ਸਕਦਾ। ਪਾਕਿਸਤਾਨ ਦੇ ਕੀ ਹਾਲਾਤ ਹੋ ਗਏ? ਪਾਕਿਸਤਾਨ ਦਾ ਹਾਲਾਤ ਤਾਨਾਸ਼ਾਹ ਕਰਕੇ ਖਰਾਬ ਹੋਏ ਨੇ। ਉੱਥੇ ਕਹਿਣ ਨੂੰ ਹੀ ਲੋਕਤੰਤਰ ਹੈ, ਉੱਥੇ ਤਾਨਾਸ਼ਾਹ ਹੈਗਾ ਸਾਰਾ। ਉੱਥੇ ਇੱਕ ਬੰਦੇ ਦੀ ਜਿਹਦੀ ਫੌਜ ਦੀ ਚੱਲਦੀ ਆ, ਉੱਥੇ ਜਿਹੜਾ ਬੰਦਾ ਫੌਜ ਜਿਹਦੇ ਹੱਥ 'ਚ ਆ ਉਹ ਬੰਦੇ ਦੀ ਚੱਲਦੀ ਹੈਗੀ ਉੱਥੇ। ਇਸੇ ਤਰੀਕੇ ਨਾਲ ਭਾਰਤ ਦੇ ਵਿੱਚ ਹੋ ਜਾਊਗਾ, ਕਿਉਂਕਿ ਹੁਣ ਚਲੋ ਮੈਂ ਤਾਂ ਇਹ ਗੱਲ ਕਹਿਣਾ ਵੀ ਸ਼੍ਰੀਮਾਨ ਜਿਹੜੇ ਜਸਟਿਸ ਚੰਦਰਚੂੜ ਜੀ ਨੇ, ਉਹਨਾਂ ਨੂੰ ਇਹ ਗੱਲ ਚਾਹੀਦਾ ਵੀ ਇਹ ਜਿਹੜਾ ਰੋਕਾਂ ਲਾਈਆਂ ਗਈਆਂ ਨੇ, ਜਿਹੜਾ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਕੀਤਾ ਗਿਆ, ਇਹਦਾ ਸੂਓ ਮੋਟੋ ਐਕਸ਼ਨ ਲੈ ਕੇ ਬਕਾਇਦਾ ਤੌਰ ਤੇ ਉਹਨਾਂ ਨੂੰ ਹੁਕਮ ਪਾਸ ਕਰਨਾ ਚਾਹੀਦਾ ਵੀ ਜਿਹੜੇ ਕਿਸਾਨ ਨੇ ਇਹਨਾਂ ਨੂੰ ਤੁਸੀਂ ਪ੍ਰਦਰਸ਼ਨ ਕਰਨ ਦਿਓ। ਉਹ ਤਾਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਨੇ, ਉਹ ਕਿਹੜਾ ਕੋਈ ਹਿੰਸਕ ਪ੍ਰਦਰਸ਼ਨ ਕਰ ਰਹੇ ਨੇ? ਉਹ ਤਾਂ ਨਰਮੀ ਦੇ ਤੌਰ ਤੇ ਆ ਰਹੇ ਨੇ। ਉਹਨਾਂ ਕੋਲੇ ਕਿਹੜਾ ਕੋਈ ਹਥਿਆਰ ਨੇ? ਹੁਣ ਮੂਹਰੇ ਹਥਿਆਰ ਲੈ ਲੈ ਕੇ ਤੁਸੀਂ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੋਗੇ, ਤੁਸੀਂ ਉਹਨਾਂ ਦੇ ਗੰਦੇ ਪਾਣੀ ਦੀਆਂ ਬੁਛਾੜਾਂ ਮਾਰੋਗੇ, ਤੁਸੀਂ ਉਹਨਾਂ ਤੇ ਰਬੜ ਦੀਆਂ ਗੋਲੀਆਂ ਮਾਰੋਗੇ। ਹੁਣ ਤਾਂ ਈਵਨ ਇਹ ਵੀ ਆ ਵੀ 303 ਦੇ ਵੀ ਫਾਇਰ ਕੀਤੇ ਗਏ ਨੇਗੇ। ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਕਰੋ ਤੇ ਵੱਧ ਤੋਂ ਵੱਧ ਸਪੋਰਟ ਦੇ ਵਿੱਚ ਜਿਹੜੀ ਤੇ ਤੁਸੀਂ ਵੀਡੀਓ ਜਾਂ ਪੋਸਟ ਪਾ ਸਕਦੇ ਹੋ ਤਾਂ ਇਹਨਾਂ ਦੇ ਹੱਕ ਦੇ ਵਿੱਚ ਪਾਓ। ਦੇਖੀ ਜਾਓ, ਜਿੱਥੇ ਸਾਰੀ ਦੁਨੀਆ ਨਾਲ ਹੋਊਗਾ ਆਪਣੇ ਨਾਲ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।